ਜੀ, ਪੀਸ ਚੈੱਕ ਕਰ ਲਓ ਪੂਰੇ ਧਿਆਨ ਨਾਲ। ਬਹੁਤ ਪਿਆਰਾ ਕਲਰ ਹੈਗਾ, ਬਿਲਕੁਲ ਡਾਰਕ ਚਾਰਟ ਕਲਰ ਆ। ਕਲਰ ਬਹੁਤ ਸੋਹਣੇ ਆ ਜੀ। ਤੁਹਾਨੂੰ ਬਲੈਕ ਦੇ ਨਾਲ ਆਫ ਵਾਈਟ ਤੇ ਗ੍ਰੇ ਕਲਰ ਦਾ ਕੰਬੀਨੇਸ਼ਨ ਮਿਲ ਜੂਗਾ। ਆ ਦੇਖੋ ਜੀ, ਕਰੋ ਚੈੱਕ। ਆ ਲਓ, ਸਾਰੇ ਸਟੋਰਾਂ ਵਾਲੇ ਆਰਟੀਕਲ ਜਿਹੜੇ ਤੁਹਾਨੂੰ ਬਾਜ਼ਾਰ 'ਚ 1200, 1500 ਦੀ ਰੇਂਜ 'ਚ ਮਿਲਦੇ ਆ, ਪਰ ਆਪਾਂ ਤੁਹਾਨੂੰ Vivek Garments Nihal Singh ਵਾਲੇ ਦੇ ਬਹੁਤ ਹੀ ਵਾਜਬ। ਲੌਂਗ ਸ਼ਾਰਟ ਸਾਰੀ ਤੁਹਾਨੂੰ ਵੈਰਾਈਟੀ ਦਿਖਾਊਂਗਾ। ਸਾਰਿਆਂ ਦੇ ਵਿੱਚ ਤਿੰਨ ਤਿੰਨ, ਚਾਰ ਚਾਰ ਕਲਰ ਅਵੇਲੇਬਲ ਆ। ਨੰਬਰ ਆਪਣਾ ਉੱਪਰ ਦਿੱਤਾ ਹੋਇਆ, ਜਿਨ੍ਹਾਂ ਨੇ ਸਕਰੀਨਸ਼ਾਟ ਲੈ ਕੇ ਪਾਉਣਾ, ਆਨਲਾਈਨ ਮੰਗਵਾਉਣਾਗਾ, ਆਨਲਾਈਨ ਲਈ ਜਦੋਂ ਮਰਜ਼ੀ ਮੰਗਵਾ ਲਿਓ। ਪਹਿਲਾਂ ਪਹਿਲੇ ਪੀਸ ਦਾ ਕਲਰ ਚੈੱਕ ਕਰ ਲਓ ਤੇ ਇਹਦਾ ਕੰਬੀਨੇਸ਼ਨ ਚੈੱਕ ਕਰ ਲਓ। ਤੁਹਾਨੂੰ ਕਲਰ ਦਿਖਾਉਣਾ, ਇਹਦੇ ਤਿੰਨ ਕਲਰ ਮਿਲ ਜਾਣਗੇ ਜੀ। ਆ ਲਓ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਲਓ, ਕਰੋ ਚੈੱਕ, ਬਹੁਤ ਸੋਹਣੇ ਕਲਰ ਆ। ਤੁਸੀਂ ਜੀਨ ਦੇ ਨਾਲ, ਜੈਗਿੰਗ ਦੇ ਨਾਲ, ਵਿੰਟਰ ਵਾਲੇ ਲੋਅਰ ਦੇ ਨਾਲ, ਕਿਸੇ ਨਾਲ ਵੀ ਇਹ ਚੀਜ਼ਾਂ ਵੇਅਰ ਕਰ ਸਕਦੇ ਹੋ। ਸ਼ਾਨਦਾਰ ਡਿਜ਼ਾਈਨਿੰਗ ਆਈ ਆਪਣੇ ਕੋਲੇ। ਕੱਪੜੇ ਬਹੁਤ ਸੌਫਟ ਆ। ਜਿੰਨੀਆਂ ਵੀਡੀਓ ਹੁਣ ਤੱਕ ਆਪਾਂ ਆਪਣੇ ਪੇਜ ਤੇ ਪਾਈਆਂ ਨੇਗੀਆਂ, ਸਾਰਿਆਂ ਤੋਂ ਅਲੱਗ ਡਿਜ਼ਾਈਨ ਲੈ ਕੇ ਆਏ ਆ। ਕਿਸੇ ਨਾਲ ਕੋਈ ਮੈਚ ਨਹੀਂ ਹੁੰਦਾ, ਬਿਲਕੁਲ ਅਲੱਗ ਕਲਰ ਚਾਰਟ ਲੈ ਕੇ ਆਏ ਆ। ਪੂਰੀ ਵੀਡੀਓ ਦੇਖਿਓ। ਆ ਲਓ ਜੀ, ਕਰੋ ਚੈੱਕ। ਡਾਰਕ ਸ਼ੇਡ ਦੇ ਵਿੱਚ ਸਾਰਾ ਉੱਪਰ ਲੇਬਲ ਲੱਗੇ ਹੋਏ ਆ ਜੀ। ਸਾਰੇ ਵਿੱਚ ਦੋ ਦੋ, ਤਿੰਨ ਤਿੰਨ ਕਲਰ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਆ ਲਓ, red colour, green colour, white ਦਾ ਬੇਸ ਹੋਊਗਾ ਉੱਪਰ। ਕਲਰ ਚਾਰਟ ਬਹੁਤ ਸੋਹਣਾ ਹੈਗਾ ਜੀ। ਉਸ ਤੋਂ ਬਾਅਦ ਆ ਗਿਆ ਨੀਟਿੰਗ ਦਾ ਕੱਪੜਾ, ਬਹੁਤ ਪਿਆਰਾ ਕੱਪੜਾ। ਤੁਹਾਨੂੰ ਇਹਦੀ ਖਾਸੀਅਤ ਦਿਖਾਉਣਾ ਹੈਗਾ ਬਿਲਕੁਲ। ਇੱਕ ਚੀਜ਼ ਦੇਖਿਓ ਧਿਆਨ ਨਾਲ। ਆ ਲਓ ਜੀ, ਸਾਰਾ ਚਾਈਨੀਜ਼ ਫੈਬਰਿਕ ਆ। ਲੇਬਲ ਉਸੇ ਚੀਜ਼ ਤੇ ਲੱਗੂਗਾ ਜਿਹੜੀ ਚੀਜ਼ ਹੋਊਗੀ। ਇਹਨਾਂ ਤੇ ਨਹੀਂ ਅਸੀਂ ਲਗਵਾਤਾ, ਕਿਸੇ ਹੋਰ ਤੇ ਨਹੀਂ ਲਗਵਾਤਾ। ਜੋ ਚੀਜ਼ ਹੋਊਗੀ ਉਸੇ ਤੇ ਲੱਗੂਗਾ। ਪ੍ਰੋਪਰ ਬ੍ਰਾਂਡਿੰਗ ਹੋਊਗੀ। ਓਕੇ ਰਿਪੋਰਟ ਚੀਜ਼ਾਂ ਨੇ, ਤੁਸੀਂ ਬੇਫਿਕਰ ਹੋ ਕੇ ਮੰਗਵਾਓ। ਜਿਨ੍ਹਾਂ ਨੇ ਆਨਲਾਈਨ ਮੰਗਵਾਉਣੇ, ਉੱਪਰ ਨੰਬਰ ਆਪਣਾ ਦਿੱਤਾ ਹੋਇਆ ਹੈਗਾ। ਕਿਤੇ ਵੀ ਮੰਗਵਾਉਣਾ, ਇੰਡੀਆ ਤੋਂ ਬਾਹਰ ਵੀ ਇਹਨਾਂ ਨੇ ਕੱਪੜੇ ਮੰਗਵਾਉਣੇ, ਆਪਣੇ ਨਾਲ ਵੀਡੀਓ ਕਾਲ ਤੇ ਕੱਪੜੇ ਕਢਵਾ ਸਕਦੇ ਹੋ। ਮਾਰਨਿੰਗ 9 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਜਦੋਂ ਮਰਜ਼ੀ ਵੀਡੀਓ ਕਾਲ ਕਰ ਲਿਓ ਜੀ। ਆ ਲਓ, ਕਲਰ ਚੈੱਕ ਕਰ ਲਓ ਇਹਦਾ ਦੂਸਰਾ। ਇਹ ਸੀਗਾ ਪਹਿਲੇ ਵਾਲਾ। ਉਸ ਤੋਂ ਬਾਅਦ ਆ ਗਿਆ ਕਾਲਰ ਦੇ ਵਿੱਚ ਆਹ ਚੀਜ਼। ਬਹੁਤ ਸ਼ਾਨਦਾਰ ਡਿਜ਼ਾਈਨ ਹੈ ਜੀ। ਦੋ ਕਲਰ ਤੁਹਾਨੂੰ ਇਹ ਚ ਦੇ ਦਾਂਗੇ। ਵਿਦ ਕਾਲਰ ਆ, ਬਟਨ ਲੱਗੇ ਹੋਏ ਆ। ਲਵ ਸੀਆ ਦਾ ਪੀਸ ਆ ਜੀ ਕੰਪਨੀ ਦਾ, ਉੱਪਰ ਲੇਬਲ ਲੱਗਿਆ ਹੋਊਗਾ। ਲਓ ਜੀ, ਆਹ ਵਾਲਾ ਪੀਸ ਚੈੱਕ ਕਰ ਲਓ, ਬਲੈਕ ਕਲਰ ਇਹਦੇ ਵਿੱਚ ਦੋ ਕਲਰ ਇਹਦੇ ਆ ਗਏ ਜੀ। ਉਸ ਤੋਂ ਬਾਅਦ ਆਹ ਵਾਲਾ ਹਾਈ ਨੈਕ ਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਆ ਲਓ, ਉਸ ਤੋਂ ਬਾਅਦ ਆ ਗਿਆ ਅਗਲੇ ਡਿਜ਼ਾਈਨ। ਆ ਲਓ ਜੀ, ਆਹ ਵੀ ਚੀਜ਼ ਬਹੁਤ ਪਿਆਰੀ ਆ। ਆ ਲਓ, ਕਲਰ ਤੁਹਾਨੂੰ ਇਹ 'ਚ ਵੀ ਤਿੰਨ ਤੋਂ ਚਾਰ ਮਿਲ ਜਾਣਗੇ। ਓਕੇ ਰਿਪੋਰਟ। ਲਓ ਜੀ, ਰਿਪੀਟ ਆਇਆ ਆਰਟੀਕਲ ਦੁਬਾਰਾ। ਪਹਿਲਾਂ ਇਹ ਚੀਜ਼ ਆਪਣੇ ਕੋਲ ਆਈ ਸੀ, ਸਾਰੀ ਖਤਮ ਹੋ ਗਈ ਸੀ, ਬਹੁਤ ਡਿਮਾਂਡ ਨਿਕਲੀ ਸੀਗੀ। ਲਓ, ਕਰ ਲਿਓ ਚੈੱਕ, ਕਾਫੀ ਕਲਰ ਦੇ ਨਾਲ ਕੰਬੀਨੇਸ਼ਨ ਆ। ਉਸ ਤੋਂ ਬਾਅਦ ਆ ਗਿਆ ਆਹ ਵਾਲਾ ਆਰਟੀਕਲ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਸਕਾਈ ਬਲੂ, ਸਕਾਈ ਦੇ ਨਾਲ ਆ ਗਿਆ ਵਾਈਟ ਦਾ ਕੰਬੀਨੇਸ਼ਨ ਤੇ ਗ੍ਰੇ ਦੇ ਨਾਲ ਹੈਗਾ ਵਾਈਟ ਦਾ ਕੰਬੀਨੇਸ਼ਨ। ਸਾਰੇ ਲਵ ਸੀਆ ਕੰਪਨੀ ਦੇ ਪੀਸ ਹੋਣਗੇ, ਓਕੇ ਰਿਪੋਰਟ ਮਾਲ ਆ। ਲਓ, ਉਸ ਤੋਂ ਬਾਅਦ ਇਹ ਤੁਹਾਨੂੰ ਪਹਿਲਾਂ ਨੀਚੇ ਦਿਖਾਇਆ ਸੀ ਕਲਰ, ਉਹਦਾ ਹੀ ਆ ਗਿਆ ਜੀ ਨਾਲ। ਡਿਜ਼ਾਈਨਿੰਗ ਬਿਲਕੁਲ ਹਟ ਕੇ ਆ। ਕਰੀ ਚਲੋ ਚੈੱਕ ਤੁਸੀਂ, ਜਿਹੜਾ ਪੀਸ ਤੁਹਾਨੂੰ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਪਾ ਦਿਓ। ਕ੍ਰੌਪ ਦੇ ਵਿੱਚ ਹੇਅਰ ਦੇ ਕੱਪੜੇ ਟੌਪ ਆਇਆ ਬਹੁਤ ਸੋਹਣਾ, ਕੋਟੀ ਦਾ, ਟੌਪ ਦਾ ਪ੍ਰੋਪਰ। ਤੁਸੀਂ ਦੋਨਾਂ ਚੀਜ਼ਾਂ ਤੋਂ ਇੱਕ ਚੀਜ਼ ਤੇ ਕੰਮ ਲੈ ਸਕਦੇ ਹੋ। ਆ ਲਓ, ਆ ਗਿਆ ਇਹ ਚ ਕਲਰ ਜੀ। ਕਲਰ ਚੈੱਕ ਕਰ ਲਿਓ, ਬਲੈਕ, ਪੀਚ ਔਰ ਗ੍ਰੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ ਜੀ। ਆ ਲਓ, ਸਾਰੇ ਕੰਪਨੀ ਦੇ ਪੀਸ ਆ। ਉਸ ਤੋਂ ਬਾਅਦ ਆ ਗਿਆ ਬਟਨ ਵਾਲਾ ਆਰਟੀਕਲ ਜੀ, ਇਹ ਵੀ ਪਿਆਰਾ ਹੈਗਾ। ਜਿਹੜੇ ਕਲਰ ਤੁਹਾਨੂੰ ਨੀਚੇ ਦਿੱਤੇ ਸੀ, ਸਾਈਡ ਤੇ ਰਹਿ ਗਿਆ ਪੀਸ ਪਿਆ, ਇਹ 'ਚ ਤਿੰਨ ਕਲਰ ਆ ਗਏ। ਉਸ ਤੋਂ ਬਾਅਦ ਆਹ ਚੀਜ਼ ਚੈੱਕ ਕਰ ਲਿਓ ਜੀ, ਆਲ ਓਵਰ ਪੂਰਾ ਕਲਰ ਬਿਲਕੁਲ ਅਲੱਗ ਆ ਜੀ, ਮਾਊਸ ਕਲਰ, ਨਵਾਂ ਜਿਹਾ ਕਲਰ ਆ, ਡਿਜ਼ਾਈਨਿੰਗ ਬਹੁਤ ਪਿਆਰੀ ਹੈ ਇਹਦੇ ਵਿੱਚ। ਇੱਕ ਆਹ ਸ਼ਾਨਦਾਰ ਬਹੁਤ ਪੀਸ ਆਇਆ ਜੀ ਨਵਾਂ। ਆ ਲਓ, ਲੌਂਗ ਸ਼ਾਰਟ ਸਾਰੇ ਸਾਈਜ਼ ਤੁਹਾਨੂੰ ਮਿਲ ਜਾਣਗੇ। ਵੀਡੀਓ ਕਰ ਦਿਓ ਸ਼ੇਅਰ। ਜਿਹੜਾ ਪੀਸ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਦਿੱਤੇ ਉੱਪਰ ਨੰਬਰ ਤੇ ਆਪਣੇ ਤੇ ਪਾ ਲਿਓ। ਵੈਰਾਈਟੀ ਬਹੁਤ ਆ ਗਈ ਹੈ। ਬਰਫੀ ਕੱਟ ਦੇ ਵਿੱਚ ਆਰਟੀਕਲ ਆਇਆ, ਬਹੁਤ ਸੋਹਣੇ ਰੇਟਾਂ ਤੇ ਦੇ ਦੇਣੀਆਂ ਸਾਰੀਆਂ ਚੀਜ਼ਾਂ। ਲਓ ਜੀ, ਲੌਂਗ ਟੌਪ ਚੈੱਕ ਕਰ ਲਓ। ਉਸ ਤੋਂ ਬਾਅਦ ਲੌਂਗ ਦੇ ਆਰਟੀਕਲ ਆ ਗਏ ਸਾਰੇ। ਲਓ ਜੀ, ਕਰ ਲਓ ਚੈੱਕ। ਲਓ ਜੀ, ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਹਟ ਕੇ ਆ। ਤੁਹਾਨੂੰ ਮੈਂ ਜਲਦੀ ਜਲਦੀ ਤਾਂ ਦਿਖਾ ਰਿਹਾ ਗਾ ਕਿ ਪਿੱਛੇ ਗਾਹਕ ਖੜੇ ਆ, ਤੁਸੀਂ ਦੇਖ ਸਕਦੇ ਹੋ ਜੀ। ਜਿਨ੍ਹਾਂ ਨੇ ਫਾਇਦੇ ਲੈਣੇ ਆ, ਫਟਾਫਟ ਸਕਰੀਨਸ਼ਾਟ ਲੈ ਕੇ ਉੱਪਰ ਆਪਣੇ ਨੰਬਰ ਤੇ ਪਾ ਦਿਓ। ਤੇ ਰੇਟ ਸਿਰਫ ਹੈਗਾ ਇਹਦਾ ਹੈਗਾ ਪਹਿਲਾਂ ਵਾਲੇ ਉਹੀ 850 ਰੁਪਏ ਜੀ। ਬਾਜ਼ਾਰ 'ਚ ਰੇਟ ਇਹਨਾਂ ਦੇ ਹੈਗੇ ਆ 1200 ਤੋਂ ਲੈ ਕੇ 1500 ਦੇ ਨੇ। ਆਪਾਂ ਤੁਹਾਨੂੰ ਸਿਰਫ 850 ਰੁਪਏ ਦੇ ਦੇਣੇ। ਚਾਹੇ ਲੌਂਗ ਲੈ ਲਓ, ਸ਼ਾਰਟ ਲੈ ਲਓ, ਇੱਕ ਪੀਸ ਲੈ ਲਓ, 10 ਲੈ ਲਓ, ਰੇਟ ਆਪਣੇ ਫਿਕਸ ਹੁੰਦੇ ਆ ਜੀ। ਤੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਮੰਗਵਾਉਣਾ ਗਾ, ਸ਼ਿਪਿੰਗ ਫ੍ਰੀ ਆ, ਬਾਹਰਲੇ ਸ਼ਿਪਿੰਗ ਦੇ ਚਾਰਜੇਸ ਲੱਗਣਗੇ। ਤੇ ਫਟਾਫਟ ਕਰ ਦਿਓ ਵੀਡੀਓ ਸ਼ੇਅਰ ਤੇ ਮਿਲਦੇ ਆ ਅਗਲੀ ਵੀਡੀਓ ਤੇ ਤੁਹਾਨੂੰ ਨਵੇਂ ਆਰਟੀਕਲ ਲੈ ਕੇ। ਧੰਨਵਾਦ ਤੁਹਾਡੇ ਸਾਰਿਆਂ ਦਾ।